ਬੀਤੇ ਦਿਨੀ ਕਿਸਾਨ ਆਗੂ Gurnam Singh Chaduni ਨੂੰ ਲੈ ਕੇ ਲਗਾਤਾਰ ਅਪਡੇਟ ਸਾਹਮਣੇ ਆ ਰਹੀਆਂ ਸੀ, ਕਿਉਂਕਿ ਉਹਨਾਂ ਦੇ ਵੱਲੋਂ ਇੱਕ ਅਫਸਰ ਨੂੰ ਥੱਪੜ ਜੜ ਦਿੱਤਾ ਗਿਆ ਸੀ। ਦੱਸ ਦਈਏ ਕਿ ਪ੍ਰਦਰਸ਼ਨ ਕੁਰੂਕਸ਼ੇਤਰ ਦੇ ਵਿੱਚ ਚੱਲ ਰਿਹਾ ਸੀ ਕਿਸਾਨਾਂ ਦਾ, ਜਿਸ ਦੌਰਾਨ ਇਹ ਪੂਰੀ ਘਟਨਾ ਵਾਪਰੀ, ਪਰ ਇਸ ਦੇ ਪਿੱਛੇ ਕੀ ਕਾਰਨ ਹੈ, ਇਸ ਦਾ ਖੁਲਾਸਾ ਬਾਕੀ ਕਿਸਾਨਾਂ ਨੇ ਕੀਤਾ ਹੈ।
ਜੋ ਕਿ ਕੁਰੂਕਸ਼ੇਤਰ ਦੇ ਵਿੱਚ ਅੱਜ ਡੀ ਐਫ ਸੀ ਨਾਲ ਵਾਰਦਾਤ ਹੋਈ ਹੈ, ਉਹ ਪ੍ਰਧਾਨ ਜੀ ਨੂੰ ਮਜਬੂਰ ਕਰਿਆ ਗਿਆ। ਦੋ ਦਿਨ ਹੋ ਗਏ, ਪ੍ਰਧਾਨ ਜੀ ਡੀਸੀ ਸਾਹਿਬ ਦੇ ਕੋਲ ਵੀ ਜਾਂਦੇ ਸੀਗੇ, ਉਹਨਾਂ ਨਾਲ ਗੱਲਬਾਤ ਵੀ ਕਰੀ ਹੈ, ਪਰ ਜਿਹੜੇ ਸਾਡੇ ਕੁਝ ਚੈਨਲ ਹੈ, ਉਹਨਾਂ ਚੈਨਲਾਂ ਨੇ, ਪੰਜਾਬ ਵਾਲਿਆਂ ਨੇ ਡੀਐਫਸੀ ਦਿਖਾਇਆ ਵੀ ਉਸਕੇ ਸਰਕਾਰੀ ਅਧਿਕਾਰੀ ਕੇ ਥੱਪੜ ਮਾਰਿਆ, ਪਰ ਉਹਦਾ ਪੱਖ ਨਹੀਂ ਦੇਖਿਆ ਵੀ ਪ੍ਰਧਾਨ ਜੀ ਨੂੰ ਮਜਬੂਰ ਮਜਬੂਰ ਕਰਿਆ ਗਿਆ ਵੀ ਕਿਆ ਗੱਲ ਹੈ। ਦੋ ਦਿਨ ਹੋ ਗਏ ਵੀ ਪ੍ਰਧਾਨ ਜੀ ਡੀਸੀ ਦਫ਼ਤਰ ਵੀ ਜਾਂਦੇ ਰਹੇ ਹੈ, ਉਹਨੂੰ ਮਜਬੂਰਨ ਦੇਖੇ ਤੁਸੀਂ ਤਾਂ ਜੀਰੀ ਦਾ ਕਿਆ ਹੋ ਗਿਆ, ਬਿਲਕੁਲ ਕਾਲੀ ਜੀਰੀ ਹੋ ਗਈ, ਬਿਲਕੁਲ ਕਾਲੀ ਜੀਰੀ ਹੋ ਗਈ। ਜਿਹੜੇ ਚੈਨਲ ਉੱਥੇ ਬੈਠੇ ਉਹਨਾਂ ਨੇ ਡਿਬੇਟ ਗਲਤ ਚਲਾ ਕੇ ਵੀ ਇਕੱਲੇ ਪ੍ਰਧਾਨ ਜੀ ਨੇ ਦਿਖਾਇਆ, ਦੂਜਾ ਪੱਖ ਨਹੀਂ ਦੇਖਿਆ ਵੀ ਕਿਆ ਮਜਬੂਰ ਕਰਿਆ ਗਿਆ ਬਈ ਕਿਸਾਨਾਂ, ਮਤਲਬ ਕਿਸਾਨ ਇਸੇ ਕੰਮ ਜੋਗੇ ਰਹਿ ਗਏ ਵੀ ਡੰਡੇ ਵੀ ਖਾਓ, ਛਿੱਤਰ ਖਾਓ ਤੇ ਜੇਲ੍ਹਾਂ 'ਚ ਵੀ ਜਾਓ, ਕਿਉਂਕਿ ਕਦੇ ਨਾ ਕਦੇ ਬੰਦੇ ਨੂੰ ਗੁੱਸਾ ਆਈ ਜਾਂਦਾ, ਉਹਨੂੰ ਮਜਬੂਰ ਹੋਣੇ ਕਰਕੇ ਇਹ ਕਦਮ ਚੱਕਣਾ ਪਿਆ। ਇਹ ਹੈ ਵੀ ਕਿਉਂਕਿ ਪ੍ਰਧਾਨ ਸਾਹਿਬ ਕਦੀ ਇਹ ਹੈ ਸੀ ਵੀ ਹਿੰਸਕ ਹੋ ਗਿਆ, ਜ਼ਿਆਦਾ ਥੱਪੜ ਮਾਰਿਆ ਉਹਦੇ, ਇਹਨੂੰ ਮਜਬੂਰ ਹੋਣੇ ਕਰਕੇ ਹੀ ਕਿਹਾ, ਉਹਨੂੰ ਬੁਲਾਇਆ ਨਹੀਂ ਆਉਂਦਾ ਸੀਗਾ। ਦੋ ਦਿਨ ਹੋ ਗਏ ਗੱਲਬਾਤ ਨਹੀਂ ਕਰੀ ਪ੍ਰਧਾਨ ਜੀ ਨਾਲ। ਗੱਲਬਾਤ ਪਹਿਲਾਂ ਡੀਐਸਪੀ ਨੂੰ, ਡੀਸੀ ਸਾਹਿਬ ਨੂੰ ਵੀ ਮਿਲਦੇ ਰਹੇ, ਉੱਥੇ ਤਾਂ ਕੋਈ ਸਿੱਟਾ ਨਹੀਂ ਮਿਲਿਆ। ਭ੍ਰਸ਼ਟ ਅਧਿਕਾਰੀ ਇਹ ਜਿਹੜੇ ਡੀਸੀ ਸਾਹਿਬ ਵੀ ਹੈ, ਡੀਐਫਸੀਓ ਵੀ ਅਧਿਕਾਰੀ ਜਿਹੜਾ ਹੈਗਾ, ਉਹਦੇ ਤੇ ਦੋ ਮੁਕੱਦਮੇ ਪਹਿਲੇ ਹੀ ਚੱਲ ਰਹੇ ਆ। ਉਹ ਬਿਲਕੁਲ ਕਰਪਟ ਬੰਦਾ, ਕਰਪਟ ਕਿਸਾਨਾਂ ਦੇ ਹੱਕ ਦੇ ਵਿੱਚ ਨਹੀਂ ਖੜ ਸਕਦਾ। ਉਹ ਉਹ ਸੈਲਰ ਵਾਲਾ ਰਲੀ ਮਿਲੀ ਭੁਗਤ ਹੈ ਉਹਦੀ, ਇਸ ਕਰਕੇ ਉਹਨੂੰ ਸਸਪੈਂਡ ਕੀਤਾ ਜਾਵੇ, ਉਹਦੀ ਬਦਲੀ ਵੀ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੀਤੇ ਦਿਨੀ ਕਿਸਾਨ ਆਗੂ Gurnam Singh Chaduni ਨੂੰ ਲੈ ਕੇ ਲਗਾਤਾਰ ਅਪਡੇਟ ਸਾਹਮਣੇ ਆ ਰਹੀਆਂ ਸੀ, ਕਿਉਂਕਿ ਉਹਨਾਂ ਦੇ ਵੱਲੋਂ ਇੱਕ ਅਫਸਰ ਨੂੰ ਥੱਪੜ ਜੜ ਦਿੱਤਾ ਗਿਆ ਸੀ। ਦੱਸ ਦਈਏ ਕਿ ਪ੍ਰਦਰਸ਼ਨ ਕੁਰੂਕਸ਼ੇਤਰ ਦੇ ਵਿੱਚ ਚੱਲ ਰਿਹਾ ਸੀ ਕਿਸਾਨਾਂ ਦਾ, ਜਿਸ ਦੌਰਾਨ ਇਹ ਪੂਰੀ ਘਟਨਾ ਵਾਪਰੀ, ਪਰ ਇਸ ਦੇ ਪਿੱਛੇ ਕੀ ਕਾਰਨ ਹੈ, ਇਸ ਦਾ ਖੁਲਾਸਾ ਬਾਕੀ ਕਿਸਾਨਾਂ ਨੇ ਕੀਤਾ ਹੈ।
ਜੋ ਕਿ ਕੁਰੂਕਸ਼ੇਤਰ ਦੇ ਵਿੱਚ ਅੱਜ ਡੀ ਐਫ ਸੀ ਨਾਲ ਵਾਰਦਾਤ ਹੋਈ ਹੈ, ਉਹ ਪ੍ਰਧਾਨ ਜੀ ਨੂੰ ਮਜਬੂਰ ਕਰਿਆ ਗਿਆ। ਦੋ ਦਿਨ ਹੋ ਗਏ, ਪ੍ਰਧਾਨ ਜੀ ਡੀਸੀ ਸਾਹਿਬ ਦੇ ਕੋਲ ਵੀ ਜਾਂਦੇ ਸੀਗੇ, ਉਹਨਾਂ ਨਾਲ ਗੱਲਬਾਤ ਵੀ ਕਰੀ ਹੈ, ਪਰ ਜਿਹੜੇ ਸਾਡੇ ਕੁਝ ਚੈਨਲ ਹੈ, ਉਹਨਾਂ ਚੈਨਲਾਂ ਨੇ, ਪੰਜਾਬ ਵਾਲਿਆਂ ਨੇ ਡੀਐਫਸੀ ਦਿਖਾਇਆ ਵੀ ਉਸਕੇ ਸਰਕਾਰੀ ਅਧਿਕਾਰੀ ਕੇ ਥੱਪੜ ਮਾਰਿਆ, ਪਰ ਉਹਦਾ ਪੱਖ ਨਹੀਂ ਦੇਖਿਆ ਵੀ ਪ੍ਰਧਾਨ ਜੀ ਨੂੰ ਮਜਬੂਰ ਮਜਬੂਰ ਕਰਿਆ ਗਿਆ ਵੀ ਕਿਆ ਗੱਲ ਹੈ। ਦੋ ਦਿਨ ਹੋ ਗਏ ਵੀ ਪ੍ਰਧਾਨ ਜੀ ਡੀਸੀ ਦਫ਼ਤਰ ਵੀ ਜਾਂਦੇ ਰਹੇ ਹੈ, ਉਹਨੂੰ ਮਜਬੂਰਨ ਦੇਖੇ ਤੁਸੀਂ ਤਾਂ ਜੀਰੀ ਦਾ ਕਿਆ ਹੋ ਗਿਆ, ਬਿਲਕੁਲ ਕਾਲੀ ਜੀਰੀ ਹੋ ਗਈ, ਬਿਲਕੁਲ ਕਾਲੀ ਜੀਰੀ ਹੋ ਗਈ। ਜਿਹੜੇ ਚੈਨਲ ਉੱਥੇ ਬੈਠੇ ਉਹਨਾਂ ਨੇ ਡਿਬੇਟ ਗਲਤ ਚਲਾ ਕੇ ਵੀ ਇਕੱਲੇ ਪ੍ਰਧਾਨ ਜੀ ਨੇ ਦਿਖਾਇਆ, ਦੂਜਾ ਪੱਖ ਨਹੀਂ ਦੇਖਿਆ ਵੀ ਕਿਆ ਮਜਬੂਰ ਕਰਿਆ ਗਿਆ ਬਈ ਕਿਸਾਨਾਂ, ਮਤਲਬ ਕਿਸਾਨ ਇਸੇ ਕੰਮ ਜੋਗੇ ਰਹਿ ਗਏ ਵੀ ਡੰਡੇ ਵੀ ਖਾਓ, ਛਿੱਤਰ ਖਾਓ ਤੇ ਜੇਲ੍ਹਾਂ 'ਚ ਵੀ ਜਾਓ, ਕਿਉਂਕਿ ਕਦੇ ਨਾ ਕਦੇ ਬੰਦੇ ਨੂੰ ਗੁੱਸਾ ਆਈ ਜਾਂਦਾ, ਉਹਨੂੰ ਮਜਬੂਰ ਹੋਣੇ ਕਰਕੇ ਇਹ ਕਦਮ ਚੱਕਣਾ ਪਿਆ। ਇਹ ਹੈ ਵੀ ਕਿਉਂਕਿ ਪ੍ਰਧਾਨ ਸਾਹਿਬ ਕਦੀ ਇਹ ਹੈ ਸੀ ਵੀ ਹਿੰਸਕ ਹੋ ਗਿਆ, ਜ਼ਿਆਦਾ ਥੱਪੜ ਮਾਰਿਆ ਉਹਦੇ, ਇਹਨੂੰ ਮਜਬੂਰ ਹੋਣੇ ਕਰਕੇ ਹੀ ਕਿਹਾ। ਉਹਨੂੰ ਬੁਲਾਇਆ ਨਹੀਂ ਆਂਦਾ ਸੀਗਾ, ਦੋ ਦਿਨ ਹੋ ਗਏ ਗੱਲਬਾਤ ਨਹੀਂ ਕਰੀ ਪ੍ਰਧਾਨ ਜੀ ਨਾਲ। ਗੱਲਬਾਤ ਪਹਿਲਾਂ ਡੀਐਸਪੀ ਨੂੰ, ਡੀਸੀ ਸਾਹਿਬ ਨੂੰ ਵੀ ਮਿਲਦੇ ਰਹੇ, ਉੱਥੇ ਤਾਂ ਕੋਈ ਸਿੱਟਾ ਨਹੀਂ ਮਿਲਿਆ। ਭ੍ਰਸ਼ਟ ਅਧਿਕਾਰੀ ਹੈ ਇਹ ਜਿਹੜੇ ਡੀਸੀ ਸਾਹਿਬ ਵੀ ਹੈ, ਡੀਐਫਸੀਓ ਵੀ ਅਧਿਕਾਰੀ ਜਿਹੜਾ ਹੈਗਾ, ਉਹਦੇ ਤੇ ਦੋ ਮੁਕੱਦਮੇ ਪਹਿਲੇ ਹੀ ਚੱਲ ਰਹੇ ਆ। ਉਹ ਬਿਲਕੁਲ ਕਰਪਟ ਬੰਦਾ, ਕਰਪਟ ਕਿਸਾਨਾਂ ਦੇ ਹੱਕ ਦੇ ਵਿੱਚ ਨਹੀਂ ਖੜ ਸਕਦਾ। ਉਹ ਉਹ ਸੈਲਰ ਨਾਲ ਰਲੀ ਮਿਲੀ ਭੁਗਤ ਹੈ ਉਹਦੀ, ਇਸ ਕਰਕੇ ਉਹਨੂੰ ਸਸਪੈਂਡ ਕੀਤਾ ਜਾਵੇ, ਉਹਦੀ ਬਦਲੀ ਵੀ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।